ਮੰਮੀ।
ਹਾਂ।
ਕਿੱਧਰ ਗਿਆ ਲਾਡੀ?
ਪਤਾ ਨਹੀਂ, ਇੱਥੇ ਬਾਹਰ ਨੂੰ ਵਗ ਗਿਆ ਹੋਣਾ ਮੈਨੂੰ ਲੱਗਦਾ।
ਨਾ ਵਿਚੋਲਾ ਇੰਨਾ ਬੋਲੀ ਜਾਂਦਾ ਸੀਗਾ ਨਾ, ਤੁਸੀਂ ਬੋਲਣ ਕਾਹਤੋਂ ਦਿੱਤਾ? ਇਹੋ ਜਿਹੀ ਕੀ ਗੱਲ ਹੋ ਗਈ ਸੀਗੀ?
ਬੋਲਣਾ ਹੀ ਸੀ ਅਗਲੇ ਨੂੰ ਭਾਈ, ਗੱਲਾਂ ਤੇ ਆ ਗਈਆਂ, ਹੋਰ ਅਗਲਾ ਕੀ ਕਰੇ, ਕਿਸੇ ਦਾ ਬੇੜਾ ਫੇਰ ਬਹਿ ਗਿਆ। ਹਾਂ।
ਨਾ ਕੀ ਗੱਲ ਹੋ, ਗੱਲ ਤਾਂ ਦੱਸ ਦੇ ਮੈਨੂੰ ਸਾਰੀ।
ਗੱਲ ਤੈਨੂੰ ਦੱਸੀ ਤਾਂ ਜਾਂਦੀ ਆ ਵੀ ਕਿਸੇ ਨੇ ਭਾਨੀ ਮਾਰਤੀ। ਪਹਿਲਾਂ ਤਾਂ ਦੇਖ, ਜਦੋਂ ਇਹਨੂੰ ਮੈਂ ਕਿਹਾ ਸੀ ਭਾਈ ਆਪਾਂ ਕੋਈ ਲੁੱਕ ਲਪੇਟ ਨਹੀਂ ਰੱਖਣਾ, ਸਾਰੀ ਤੂੰ ਗੱਲ ਅਗਲੇ ਨਾਲ ਖੋਲ ਲਈ।
ਹਾਂ।
ਠੀਕ ਹੈ, ਇਹ ਕਹਿੰਦਾ ਵੀ ਮੈਂ ਸਾਰੀ ਗੱਲ ਖੋਲ ਵੀ ਲਈ ਹੈ। ਉਦੋਂ ਦਾ ਉਹਨਾਂ ਨੇ ਹਾਂ ਕਰਤੀ। ਹੁਣ ਖਾਲੀ ਇਹੋ ਜਿਹਾ ਕਿਸੇ ਨੇ ਕੀ ਜਾ ਕੇ ਸਿੰਗੜੀ ਛੇੜੀ ਹੈ, ਕੀ ਗੱਲਾਂ ਬਣਾ ਕੇ ਦੱਸੀਆਂ ਨੇ। ਹੁਣ ਕਿ ਜੋ ਤਾਂ ਕਹਿੰਦੇ ਆ ਇਹ ਤਾਂ ਕੁੜੀ ਅਹ, ਪਹਿਲਾਂ ਛੱਡੀ ਹੋਈ ਹੈ, ਇਹ ਤਾਂ ਆਈ ਹੋਈ ਹੈ, ਇਹ ਤਾਂ ਵੇਚੀ ਹੋਈ ਸੀ, ਇਹ ਤਾਂ ਫਲਾਨਾ ਢਿਮਕਾ। ਇਹ ਹੁਣ ਤਾਂ ਕਿਸੇ ਨੇ ਜਾਣ ਬੁੱਝ ਕੇ ਆਪਣੀਆਂ ਜੜ੍ਹਾਂ 'ਚ ਦਾਤੀਆਂ ਪਾਈਆਂ ਨੇ।
ਮਾਂ, ਮੈਨੂੰ ਤਾਂ ਐਂ ਲੱਗਦਾ ਹਜੇ ਇਹਦੇ ਸਹੁਰੇ ਨਾ ਆਪਣਾ ਪਿੱਛਾ ਛੱਡਦੇ ਨਹੀਂ।
ਹਾਂ, ਉਹ ਨਹੀਂ, ਉਹ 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 ਤੀਵੀਂ ਇਹੀ ਜਿਹੀ ਹੈ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹ ਟਿੱਕੇ ਬੈਠਣ ਵਾਲਿਆਂ ਚੋਂ ਹੈ ਹੀ ਨਹੀਂ।
ਪੱਕਾ ਉਹਨਾਂ ਦੀ ਗੱਲਬਾਤ ਆ ਕੋਈ ਇਹੋ ਜਿਹੀ।
ਇਹ ਤੋਂ ਜਿੱਥੇ ਤੱਕ ਬੁਰੇ ਦੇ ਬਾਹਰ ਤੱਕ ਪਹੁੰਚੇ ਜਾਊ ਨਾ, ਇਹ ਉੱਥੇ ਤੱਕ ਪਹੁੰਚ ਕੇ ਹਟੂ।
ਜੀਤੀ ਨੇ ਸਾਰਾ ਕੁਝ ਸੁਣ ਲਿਆ ਆ ਤੁਹਾਡੀਆਂ ਜਿਹੜੀਆਂ ਗੱਲਾਂ ਹੋਈ, ਵਿਚੋਲੇ ਨੇ ਜਿੰਨਾ ਕੁਝ ਵੀ ਕਿਹਾ ਮਾੜਾ ਚੰਗਾ।
ਹਾਂ, ਉਹ ਮੈਂ ਮਰ ਜਾ। ਹਾਂ, ਉਹ ਕਿਹੜਾ ਫਿਰ ਹੌਲੀ ਬੋਲਦਾ ਸੀ, ਉੱਚੀ ਉਹ ਗੱਜਦਾ ਸੀਗਾ, ਕੀ ਕਰੇ ਜਵਾਕੜੀ।
ਉਹ ਤਾਂ ਬਾਹਰ ਬਾਹਰ ਡਾਉਂਦੀ ਸੀਗੀ। ਉਹ ਤਾਂ ਸ਼ੁਕਰ ਹੈ ਮੈਂ ਜਾ ਵੜੀ ਪਿੱਛੇ, ਇੰਨਾ ਰੋਈ ਮੇਰੇ ਕੋਲ ਇੰਨਾ, ਕਹਿੰਦੀ ਉਹ ਤਾਂ ਮਾਂ ਲੜਦੀ ਆ, ਕਹਿੰਦੀ ਮੈਂ ਨਹੀਂ ਕਰਾਉਣਾ ਵਿਆਹ ਹੁਣੀ ਮੇਰੇ, ਕਹਿੰਦੀ ਕਿਉਂ ਤੁਸੀਂ ਪ੍ਰੈਸ਼ਰ ਪਾ ਰਹੇ ਹੋ ਦਿਮਾਗ ਤੇ।
ਲੈ ਦੱਸ ਪੁੱਤ, ਉਹ ਤਾਂ ਹਲੇ ਜਵਾਕੜੀ ਪਹਿਲਾਂ ਹੀ ਨਹੀਂ ਇਹ ਸਦਮੇ ਚੋਂ ਨਿਕਲ ਰਹੀ ਹੈ, ਜਿਹੜਾ ਕੁਛ ਉਹਦੇ ਨਾਲ ਹੋ ਗਿਆ ਹੋਣਾ, ਲੋਕਾਂ ਦੀਆਂ ਹੋਰ ਗੱਲਾਂ ਸੁਣਨੀਆਂ ਪੈ ਜਾਂਦੀਆਂ ਆ। ਗਾਹਾਂ ਤੇਰੀ ਭੂਆ ਦੇਖ ਲੈ, ਮੈਨੂੰ ਤਾਂ ਵਿਆਹ ਵਰਗੀ ਲੱਗਦੀ ਹੈ, ਕਿੱਥੇ ਕਲਾਂ ਦੀ ਮੂਲ ਜੁੜੀ ਉਖੜੀ ਇੱਥੇ ਇੰਨੇ ਚਿਰ ਬਾਅਦ ਆ ਗਈ ਹੈ। ਵੀ ਦੱਸ, ਜਦ ਤੂੰ ਮੁੰਡੇ ਦਾ ਵਿਆਹ ਹੀ ਕਰ ਲਿਆ, ਸਾਨੂੰ ਸੱਦਿਆ ਨਹੀਂ, ਬੁਲਾਇਆ ਨਹੀਂ, ਕੋਈ ਸਾਡੀ ਪੁੱਛ ਨਹੀਂ, ਦੱਸ ਨਹੀਂ। ਹੁਣ ਅੱਜ ਤੈਨੂੰ ਰਿਸ਼ਤੇਦਾਰੀਆਂ ਯਾਦ ਆ ਗਈਆਂ। ਕਾਹਦੇ ਵਾਸਤੇ ਲੱਡੂਆਂ ਦਾ ਡੱਬਾ ਲੈ ਕੇ ਆਈ ਸੀ ਉਹ? ਹੁਣ ਵੀ ਨਾ ਆਉਂਦੀ।
ਚੱਲ ਮਾਂ, ਇਹ ਨਹੀਂ ਕਰੀਦਾ ਹੁੰਦਾ, ਜੇ ਕੋਈ ਆਪਣੇ ਨਾਲ ਵਰਤਦਾ ਨਾ ਵਰਤ ਲੈਣ ਦੇ ਘਰ।
ਪੁੱਤ, ਉਹ ਵਰਤਣ ਵਾਲੇ ਚੋਂ ਹੈ ਨਹੀਂ, ਤੂੰ ਫੇਰ ਉਹਦੇ ਪੱਖ ਦੀ ਗੱਲ ਕਰਦੀ ਹੈ। ਜੇ ਵਰਤਣ ਵਾਲੀ ਹੁੰਦੀ ਫਿਰ ਵਿਆਹ ਨਾ ਸਾਦੀ, ਚੱਲ ਮੈਨੂੰ ਨਾ ਸਾਦੀ, ਮੇਰੇ ਨਾਲ ਗੁੱਸਾ ਗਿੱਲਾ ਸੀ, ਤੁਹਾਨੂੰ ਤਾਂ ਸਾਦੀ।
ਸਾਡੇ ਨਾਲ ਤਾਂ ਗੁੱਸੇ ਸੀ।
ਹਾਂ, ਫਿਰ ਜੇ ਫਿਰ ਜੇ ਗੁੱਸੇ ਸੀ ਫਿਰ ਆਪਦੇ ਘਰੇ ਰਹਿੰਦੀ, ਅੱਜ ਆਪਣੇ ਕਿਉਂ ਡੱਬਾ ਲੈ ਕੇ ਆਈ ਹੈ?
ਉਦੋਂ ਬਾਅਦ ਕਦੋਂ ਆਈ ਆ? ਗੱਲ ਤਾਂ ਹੁਣ ਉਹ ਗੱਲ ਛੱਡ, ਤੂੰ ਆਹ ਦੱਸ ਵੀ ਆ ਕਿਉਂ ਹੁਣ ਐਵੇਂ ਹੁਣ ਉਹਦਾ ਕੀ ਕਰਗੇ, ਉਹ ਦਿਮਾਗ ਤੇ ਫੇਰ ਗੱਲ ਲਈ ਬੈਠੀ ਆ।
ਹਾਂ, ਚੱਲ ਕੋਈ ਨੀ, ਉਹਦੇ ਨਾਲ ਮੈਂ ਕਰਦੀ ਆ ਗੱਲ। ਨਾਲੇ ਮੇਰੀ ਗੱਲ ਸੁਣ ਲੈ, ਜਿਹੜਾ ਲੱਡੂਆਂ ਦਾ ਡੱਬਾ ਵੀ ਦੇ ਕੇ ਗਈ ਹੈ ਨਾ, ਉਹ ਚੋਂ ਖਾਣਾ ਨਹੀਂ ਕਿਸੇ ਨੂੰ, ਬਾਹਰੇ ਛੱਡ ਦਿਓ, ਚੰਗਾ ਰੂੜੀ ਤੇ ਸਿੱਟ ਦਿਓ।
ਮੰਮੀ, ਐ ਨਹੀਂ ਕਰੀ ਜਦੋਂ ਮਾਂ ਨੂੰ ਕੋਈ।
ਹਾਂ, ਉਹਦਾ ਉਹਦਾ ਕੁਛ ਨਹੀਂ ਪਤਾ ਪੁੱਤ, ਉਹ ਸੌ ਸਿਆਣਿਆਂ ਸੱਪਿਆਂ ਕੋਲੇ ਤੁਰੀ ਫਿਰਦੀ ਹੈ। ਦੇਖ, ਮੈਨੂੰ ਤਾਂ ਉਹਦੇ ਤੇ ਜਮੇ ਹੀ ਯਕੀਨ ਨਹੀਂ ਹੈਗਾ, ਠੀਕ ਹੈ? ਉਹ ਹੁਣ ਮੇਰੀ ਗੱਲ ਸੁਣ, ਉਹ ਆਪਣੇ ਬੰਨੀ ਕਦੇ ਉਹਨੇ ਰਾਤ ਕੱਟੀ ਹੈ? ਹੈ ਜਦੋਂ ਆਈ ਵੀ ਕੋਈ ਮਿੱਠਤ ਪਿਆਰ ਦੀ ਗੱਲ ਕਰਾਂ, ਜਿਉਂ ਲੱਗੀ ਮੈਨੂੰ ਤਾਨੇ ਮਿਹਣੇ ਦੇਣ, ਕੁੜੀ ਨੂੰ ਉਹ ਸੌ ਸੌ ਕੁਛ ਬੋਲ ਕੇ ਗਈ ਹੈ ਵੀ ਤੇਰਾ ਤਾਂ ਕੋਈ ਹੱਕ ਹੀ ਨਹੀਂ ਬਣਦਾ, ਮੇਰੀ ਕੁੜੀ ਕਿਹੜਾ ਤੇਰੇ ਘਰੇ ਬੈਠੀ ਹੈ।
ਚਲ ਮਾਂ, ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡ।
ਹਾਂ।
ਜੀਤੀ ਮੈਨੂੰ ਐਂ ਕਹਿੰਦੀ ਸੀ ਵੀ ਤੁਸੀਂ ਵਾਰੀ-ਵਾਰੀ ਜੇ ਇਹੀ ਗੱਲ ਕਰੋਗੇ ਨਾ ਰਿਸ਼ਤੇ ਦੀ, ਕਹਿੰਦੀ ਮੈਂ ਘਰ ਛੱਡ ਕੇ ਭੱਜੂਗੀ। ਮੈਂ ਕਹਿੰਦੀ ਆ ਵੀ ਕੁਛ ਕੁ ਮਹੀਨਿਆਂ ਦੀ ਗੱਲ ਠੱਪ ਕਰ ਦੋ ਰਿਸ਼ਤੇ ਦੀ, ਜੇ ਇਹਦੇ ਕਿਸਮਤ 'ਚ ਹੋਇਆ, ਇਹਦੇ ਸੰਜੋਗ ਹੋਏ ਨਾ, ਆਪੇ ਭਿੜ ਜਾਣਗੇ।
ਹਾਂ, ਕੋਈ ਨੀ, ਠਾਪੀ ਹੈ ਹੁਣ। ਮੇਰੀ ਗੱਲ ਸੁਣ, ਜੇ ਮੈਂ ਹੁਣ ਗੱਲ ਤੋਰੀ ਆ, ਅਗਲੇ ਨੇ ਗਾਂਹ ਗੱਲ ਤੋਰੀ, ਆਪਾਂ ਨੂੰ ਜਵਾਬ ਸਵਾਲ ਮਿਲ ਗਿਆ। ਹੁਣ ਆਪਾਂ ਕਿਤੇ ਹਾਂ ਗਾਹਾਂ ਤਾਂ ਹੋਰ ਹੱਥ ਪੈਰ ਮਾਰਾਂਗੇ। ਹੁਣ ਇਹ ਕਿਹੜਾ ਐ, ਤੈਨੂੰ ਪਤਾ ਪੁੱਤ, ਹੁਣ ਜਿਹੜੀ ਕਹਾਣੀ ਆਪਣੇ ਘਰ ਨਾਲ ਬਣ ਗਈ, ਹੁਣ ਰਿਸ਼ਤੇ ਆਏ ਸੌਖੇ ਨਹੀਂ ਲੱਭਣੇ। ਇਹ ਤਾਂ ਹੁਣ ਤੈਨੂੰ ਪਤਾ ਵੀ ਜਦੋਂ ਕੇਰਾਂ ਕੱਜ ਪਈ ਜੇ, ਉਹ ਤਾਂ ਫਿਰ ਕੱਜ ਹੀ ਰਹਿੰਦਾ, ਟਾਕੀ ਤਾਂ ਟਾਕੀ ਰਹਿੰਦੀ ਹੈ।
ਡੈਡੀ ਨੇ ਕਿਹਾ ਨਾ ਵੀ ਮੈਂ ਆਪੇ ਰਿਸ਼ਤਾ ਕਰਾਉਂਗਾ, ਨਾਲ ਤੁਹਾਨੂੰ ਪਤਾ ਉਹ ਮਾੜਾ ਰਿਸ਼ਤਾ ਡੈਡੀ ਬਿਲਕੁਲ ਵੀ ਨਹੀਂ ਕਰਾਉਂਦਾ, ਨਾਲ ਸਾਰੀ ਗੱਲ ਠੋਕਰ ਕੇ ਕਰੂਗਾ।
ਉਹ ਤਾਂ
ਮੈਨੂੰ ਤਾਂ ਐਂ ਲੱਗਦਾ ਵਿਚੋਲੇ ਨੇ ਵੀ ਓਹਲਾ ਰੱਖਿਆ, ਤਾਂ ਹੀ ਆਹ ਗੱਲਾਂ ਹੋਈਆਂ ਨੇ।
ਓਲਾ ਦਾ ਕਾਹਦਾ ਲੈ, ਉਹਦੇ ਫਿਰ ਮੈਨੂੰ ਫੋਨ ਤੇ ਜਵਾਬ ਦੇ ਦਿੰਦਾ ਵੀ ਭਾਈ ਅਗਲੇ ਦਾ ਜਵਾਬ ਹੈ। ਉਹਦੇ ਤਾਂ ਇਹਨੇ ਮੈਨੂੰ ਇਹ ਗੱਲ ਕਹੀ ਵੀ ਨਹੀਂ ਭਾਈ, ਉਹਨਾਂ ਉਹ ਮੰਨ ਗਏ, ਉਹ ਕਹਿੰਦੇ ਸਾਡੇ ਸਾਰਾ ਕੁਝ ਫਿੱਟ ਹੈਗਾ। ਹੈ ਕਹਿੰਦਾ ਕੁੜੀ ਦੀ ਫੋਟੋ ਵੀ ਦੇਖ ਲਈ, ਉਹਨਾਂ ਨੇ ਤਾਂ ਫੋਟੋ ਦੇਖ ਕੇ ਹਾਂ ਕੀਤੀ ਹੈ।
ਕੀ ਪਤਾ ਮਾਂ ਵੀ ਇਹਨੇ ਜਾਣ ਕੇ ਝੂਠ ਮਾਰਿਆ ਹੋਵੇ, ਕਿ ਉਹਨਾਂ ਨੇ ਹਾਂ ਕਰਤਾ, ਜਦੋਂ ਉਹਨਾਂ ਨੂੰ ਕਿਸੇ ਪਾਸੇ ਪਤਾ ਲੱਗ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ।
ਆ ਫਿਰ ਗੱਲ ਤਾਂ ਉਹੀ ਹੈ, ਹੁਣ ਕਿਸੇ ਨੇ ਖਬਰ ਕੀ ਗੱਲਾਂ ਜਿਹੜੀਆਂ ਦੋ ਹੈਗੀਆਂ ਤਾਂ ਇਹ ਆਪਾਂ ਨੂੰ ਜਿਹੜੀਆਂ ਅਗਲਾ ਖਬਰ ਇਹ ਉੱਤੋਂ ਦੀ ਵੀ ਹੋਰ ਕੀ ਗੱਲਾਂ ਬਣਾਈਆਂ ਹੋਣ, ਕੀ ਕੀ ਮੇਰੀ ਧੀ ਤੇ ਪੱਥਰ ਧਰੇ ਹੋਣ।
ਮੈਂ ਇਹ ਕਹਿੰਦੀ ਆ ਮਾਂ ਵੀ ਮਸਾਂ ਉਹਦੇ ਨਾਲ ਬਾਹਰ ਜਾ ਗਈ ਹਨਾ ਤੇ ਉਹਦਾ ਮਾਈਂਡ ਰਿਲੈਕਸ ਹੋ ਗਿਆ ਸੀ, ਵਧੀਆ ਆਪਣੇ ਆਪ ਹੱਸਣ ਲੱਗ ਗਈ ਸੀ, ਬੋਲਣ ਲੱਗ ਗਈ ਸੀ, ਵੀ ਦੁਬਾਰੇ ਉਹਦੇ ਦਿਮਾਗ ਤੇ ਉਹੀ ਗੱਲਾਂ ਹੋਈ ਜਾਂਦੀਆਂ ਨੇ ਵੀ ਆਪਾਂ ਤਾਂ ਉਹਨਾਂ ਨੂੰ ਉਸ ਦਲਦਲ ਚੋਂ ਕੱਢਣਾ ਤੇ ਆਪਾਂ ਕਿਉਂ ਫਸਾ ਰਹੇ ਹਾਂ ਉਹੀ ਦਲਦਲ 'ਚ।
ਉਹੀ ਤਾਂ ਹੈ ਪੁੱਤ, ਪਰ ਫਿਰ ਹੁਣ ਮੈਂ ਘਰੇ ਵੀ ਨਹੀਂ ਬਿਠਾ ਸਕਦੀ, ਮੈਨੂੰ ਤਾਂ ਇਹਦੇ ਬਾਰੇ ਕੁਛ ਨਾ ਕੁਛ ਸੋਚਣਾ ਹੀ ਪਊਗਾ। ਤੇਰੀ ਭੂਆ ਦੇਖ ਲੈ ਜਾਂਦੀ ਹੋਈ ਕਿਵੇਂ ਮਿਹਣੇ ਦੇ ਕੇ ਗਈ ਆ ਕਿ ਇਹਨੂੰ ਇਹਦੇ ਘਰੇ ਵੜਦੀ ਕਰਦੇ ਲੈ ਦੱਸ ਹੈ। ਮੈਂ ਤਾਂ ਜਿੰਨਾ ਚਿਰ ਕੁੜੀ ਆਪਦੇ ਘਰੇ ਨਹੀਂ ਜਾਂਦੀ ਪੁੱਤ, ਮੇਰੇ ਤਾਂ ਦਿਮਾਗ ਤੇ ਬਾਹਲੀ ਟੈਨਸ਼ਨ ਹੈ।
ਬਸ ਫਿਰ ਮੇਰੀ ਗੱਲ ਸੁਣ, ਇਹਦੇ ਸਾਹਮਣੇ ਕੋਈ ਗੱਲ ਨਹੀਂ ਕਰਨੀ ਤੇ ਕੋਈ ਵਿਚੋਲਾ ਆਉਂਦਾ ਤਾਂ ਨਹੀਂ ਇਹਨੂੰ ਆਸਾ ਪਾਸਾ ਦੇਖਣਾ ਵੀ ਹੈਗੀ ਕਿ ਨਹੀਂ ਕੋਲ, ਕਿਉਂਕਿ ਜਦੋਂ ਕੋਈ ਬਾਹਰਲਾ ਬੰਦਾ ਗੱਲਾਂ ਕਰਦਾ ਫਿਰ ਇਹ ਤੈਨੂੰ ਪਤਾ ਹੀ ਹੈ ਫਿਰ ਕਿਵੇਂ ਕਰਨ ਲੱਗ ਜਾਂਦੇ ਨੇ।
ਇਹ ਪੁੱਤ ਇਹਨੂੰ ਇਹਦੇ ਮਨ 'ਚ ਵੀ ਇਹ ਗੱਲਾਂ ਦਾ ਡਰ ਹੈਗਾ, ਇਹ ਤਾਂ ਆਪ ਹੀ ਬਿੜਕ ਰੱਖ ਲੈਂਦੀ ਆ। ਹੁਣ ਉਹ ਤਾਂ ਮੇਰੇ ਕੋਲ ਇੱਥੇ ਬੈਠਾ ਸੀ, ਇਹ ਅੱਜ ਕਮਰੇ ਸੀ, ਮੈਨੂੰ ਕੀ ਪਤਾ ਵੀ ਇੱਥੇ ਬਾਹਰੇ ਖੜ ਕੇ ਇਹਨੇ ਗੱਲਾਂ ਸੁਣ ਲਈਆਂ ਹੈ।
ਉਹ ਤਾਂ ਸ਼ੁਕਰ ਹੈ ਮੈਂ ਦੇਖ ਲਿਆ।
ਹਾਂ ਫਿਰ ਹੁਣ ਜਵਾਕੜੀ ਨੂੰ ਭਾਈ ਕੋਈ ਦੋਸ਼ ਨਹੀਂ ਹੈਗਾ, ਇਹ ਕਰੇ ਵੀ ਕੀ ਬਸ। ਬਾਕੀ ਮੇਰਾ ਤਾਂ ਆਪਾ ਤੌਰ ਚੱਕਿਆ ਪਿਆ ਤੇਰੀ ਭੂਆ ਨੇ। ਮੁੜ ਕੇ ਨਾ ਮੇਰੀ ਗੱਲ ਸੁਣ ਲੈ ਮਨਿੰਦਰ, ਹੁਣ ਜਿਵੇਂ ਆਪਾਂ ਨੂੰ ਕਹਿ ਕੇ ਗਈ ਆ ਵੀ ਮੇਰੇ ਕੋਲੇ ਮਿਲਣਾ ਜਾਂ ਐਂ, ਮੈਂ ਤਾਂ ਕਹਿਣੀ ਇਹਦੇ ਨਾਲ ਰਿਸ਼ਤਾ ਤੋੜੇ ਹੀ ਚੰਗਾ। ਇਹੀ ਜਿਹੀ ਇਹਦੇ ਕੋ ਇਹਦੇ ਨਾਲ ਵਰਤ ਕੇ ਪੁੱਤ ਆਪਾਂ ਨੂੰ ਕੋਈ ਫਾਇਦਾ ਨਹੀਂ ਮਿਲਣਾ, ਨੁਕਸਾਨ ਹੀ ਹੋਊ ਆਪਣਾ। ਹਾਂ ਇਹ ਕਿਸੇ ਤੇ ਭਲੀ ਗੁਜ਼ਾਰਨ ਵਾਲੀ ਤੀਵੀਂ ਨਹੀਂ ਹੈਗੀ, ਇਹਨੂੰ ਤਾਂ ਹੈਗਾ ਵੀ ਕਿਹੜੇ ਵੇਲੇ ਇਹ ਦੁਖੀ ਹੋਣ। ਹੁਣ ਇਹਨੂੰ ਕੋਈ ਨਾ ਕੋਈ ਆਪਣੇ ਘਰ ਦੀ ਗੱਲ ਬਾਹਰੋਂ ਲੋਕਾਂ ਤੋਂ ਕਿਸੇ ਤੋਂ ਪਤਾ ਲੱਗ ਗਈ ਹੋਊ। ਇਹ ਤਾਂ ਖਬਰ ਹੈ ਆਪਣੇ ਪਿੰਡ 'ਚ ਉੱਥੇ ਕਿਹਨੂੰ ਕਿਹਨੂੰ ਫੋਨ ਕਰਦੀ ਹੋਊ, ਕੀ ਤੋਂ ਆਂਢੀਆਂ ਗੁਆਂਢੀਆਂ ਦੇ ਸੌ ਦੇ ਨੰਬਰ ਹੋਣਗੇ, ਸਾਰਿਆਂ ਤੋਂ ਇਹ ਭੇਤ ਲੈਂਦੀ ਹੈ ਕਿ ਤਾਂ ਇਹ ਹੈਗੇ ਡੱਬਾ ਦੇਣਾ। ਨਹੀਂ ਇਹਨੂੰ ਅੱਜ ਕੀ ਇੱਕ ਅਹ, ਉਹ ਮ- ਪੀ ਪਈ ਸੀ ਵੀ ਆਪਣੇ ਘਰੇ ਡੱਬਾ ਲੈ ਕੇ ਆਉ।
ਚਲ ਕੋਈ ਨਾ, ਉਹ ਤਾਂ ਆਪਾਂ ਦੇਖ ਲਾਂਗੇ, ਨਾਲੇ ਆਏਂ ਕਿਹੜਾ ਰੋਜ਼ ਹੀ ਆਉਂਦੀ ਆ, ਆਪਾਂ ਕਿਹੜਾ ਸੱਚੀ ਵਰਤਣਾ ਹੀ ਉਹਦੇ।
ਹਾਂ ਹਾਏ ਇਹ ਤਾਂ ਰੋਜ਼ ਬਹਿੰਦੀ ਆ ਕੇ, ਇਹ ਤਾਂ ਮੈਂ ਨੀ ਇਹਨੂੰ ਮੂੰਹ ਲਾਉਂਦੀ ਹੈਗੀ। ਜੇ ਇਹਦੇ ਨਾਲ ਜਿਵੇਂ ਮੈਨੂੰ ਬੋਲਦੀ ਹੈ, ਮੈਂ ਤਾਂ ਫਿਰ ਜਦੋਂ ਬਰਾਬਰ ਬੋਲਦੀ ਹਾਂ ਤਾਂ ਫਿਰ ਇਹਦੀ ਅਮ, ਅੱਗ ਲੱਗ ਜਾਂਦੀ ਹੈ ਇਹਨੂੰ, ਸੱਤੀ ਕੱਪੜੀ ਤਾਂ ਭੱਜਦੀ ਹੈ। ਨਹੀਂ ਇਹ ਤਾਂ ਬਹਿ ਜੇ ਨਾਲੇ ਹੁਕਮ ਚਲਾਵੇ ਮੇਰੇ ਤੇ, ਨਾਲੇ ਚੰਗਾ ਖਾਵੇ ਨਾਲੇ ਤੜਕਾਵੇ। ਇਹਦਾ ਤਾਂ ਉਹ ਗੱਲ ਹੈ ਵੀ ਚੰਗਾ ਖਾਣਾ ਪਹਿਨਣਾ ਮੰਦਾ ਬੋਲਣਾ।
ਹੁਣ ਤੂੰ ਉਹ ਗੱਲਾਂ ਛੱਡ ਦੇ ਨਾ, ਭੂਆ ਨੂੰ ਫੜੀ ਰੱਖ, ਤੂੰ ਕੁੜੀ ਦਾ ਸੋਚ, ਉਹਦੇ ਨਾਲ ਜਾ ਕੇ ਗੱਲ ਕਰ ਤੇ ਉਹਨੂੰ ਕਹਿ ਭਾਈ ਇਦੋਂ ਮੁੜ ਕੇ ਨਹੀਂ ਗੱਲ ਕਰਦੀ ਰਿਸ਼ਤੇ ਦੀ, ਚੱਲ ਇੱਕ ਵਾਰੀ ਸਾਡੇ ਤੋਂ ਹੋ ਗਈ ਗਲਤੀ ਹੈ ਨਾ, ਬਾਕੀ ਗਾਂਹ ਉਹ ਇਹੋ ਜਿਹੇ ਸੀਗੇ। ਉਹ ਤਾਂ ਐਂ ਕਹਿੰਦੀ ਕਿ ਮੈਨੂੰ ਤਾਂ ਐਂ ਲੱਗਦਾ ਵੀ ਭੇਜੇ ਹੀ ਮੇਰੇ ਸਹੁਰਿਆਂ ਨੇ ਆ ਭਾਈ।
ਆਪ ਸਹੁਰਿਆਂ ਨੇ ਤਾਂ ਕਿਉਂ ਭੇਜਿਆ ਹੋਊਗਾ, ਉਹ ਤਾਂ ਮੈਂ ਮਾਸੀ ਨਾਲ ਗੱਲ ਕਰੀ ਸੀਗੀ। ਹੁਣ ਸਾਰੀ ਗੱਲ ਅਗਲੇ ਨੇ, ਉਹ ਤਾਂ ਮਾਸੀ ਨੇ ਵੀ ਦੱਸਿਆ ਵੀ ਪੁੱਤ ਮੈਂ ਭੇਜਦੀ ਆ, ਜਾਂ ਇਹਨੇ ਵੀ ਆ ਕੇ ਦੱਸਿਆ ਭਾਈ ਅਮਰਜੀਤ ਨੇ ਭੇਜੀਆਂ ਵੀ ਭੇਜਿਆ ਹੈ।
ਉਹ ਤਾਂ ਮੈਨੂੰ ਪਤਾ। ਚੱਲ ਤੂੰ ਕਰ ਲਾ ਮਾਂ ਗੱਲ।
ਹਾਂ ਚੰਗਾ ਕਰਦੀ ਆ।
ਨਹੀਂ, ਹੁਣ ਦੇਖ ਲੈ, ਕੱਲ ਦੀ ਲੱਗੀ ਆ ਫੋਨ ਲਾਉਣ, ਹੈ ਜਾਣ ਬੁੱਝ ਕੇ ਫੋਨ ਨਹੀਂ ਚੱਕਦੀ। ਨਾ ਐਡੇ ਵੀ ਹੁਣ ਇਹਨੂੰ ਕੀ ਕੰਮ ਨੇ ਮਾਸੀ ਨੂੰ, ਹੈ?
ਹਾਂ।
ਦੇਖ ਲੈ, ਹੈ ਮੇਰੀ ਤਾਂ ਮਾਸੀ ਵੀ ਦੁਸ਼ਮਣ ਬਣ ਗਈ।
ਦੁਸ਼ਮਣ।
ਅਗਲਾ ਹੋਰ ਨੂੰ ਅਗਲਾ ਕਹਿ ਦਿੰਦਾ ਹੈ, ਮੈਨੂੰ ਐ ਸੀਗਾ ਵੀ ਚੱਲ ਮੇਰੀ ਮਾਸੀ ਤਾਂ ਮੇਰੀ ਮਾਂ ਵਰਗੀ ਹੈ।
ਹੋਰ ਲੈ ਦੇਖ ਲੈ ਨਾ, ਮਾਂ ਵਰਗੀ ਆ। ਆਪਾਂ ਕਹੀ ਦਿੰਨੇ ਆ ਕਹਾਵਤ ਚ ਵੀ ਮਾਸੀਆਂ ਮਾਮਾ ਵਰਗੀਆਂ ਨੇ।
ਹੈ ਕਹੀ ਦਿੰਨੇ ਆ ਮਾਵਾਂ ਵਰਗੀਆਂ ਹੁੰਦੀਆਂ, ਪਰ ਭੈਣੇ ਅੱਜ ਕੱਲ ਕਾਹਨੂੰ ਕੋਈ ਮਾਂ ਬਣਦਾ ਹੈਗਾ, ਹੈ?
ਬਣਦਾ ਹੈ, ਸਹੀ ਗੱਲ ਆ।
ਦੇਖ ਲੈ, ਹੁਣ ਤੈਨੂੰ ਮੇਰੀ ਧੀ ਦਾ ਹਾਲ ਤਾਂ ਪਤਾ ਹੀ ਹੈ।
ਪਤਾ ਹੀ ਹੈ, ਵਿਚਾਰੀ ਬਲਾਈਆਂ ਅੱਖੀ, ਹਾਂ।
ਹੈ ਜਵਾਕੜੀ ਕਹੀ ਕਹੇ ਜੇ ਨਰਕ 'ਚ ਡੁੱਬ ਗਈ ਸੀ। ਉਹ ਤਾਂ ਹਲੇ ਵੀ ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਆ, ਉੱਥੋਂ ਨਮੇੜਾ ਹੋ ਗਿਆ, ਖਹਿੜਾ ਛੁੱਟ ਗਿਆ।
ਡੁੱਬ ਗਈ, ਸੁੱਟ ਗਿਆ, ਨਹੀਂ ਸਾਰੀ ਉਮਰ ਔਖਾ ਸੀ।
ਹੈ ਹਾਂ, ਮੈਂ ਹੁਣ ਮਾਸੀ ਨੂੰ ਐਂ ਕਿਹਾ ਸੀ, ਮੈਂ ਕਿਹਾ ਵੀ ਭਾਈ ਚੱਲ ਕੋਈ ਨਾ, ਵੀ ਤੂੰ ਮੈਨੂੰ ਵਧੀਆ ਥਾਂ ਹੀ ਦੱਸ ਪਾਏਂਗੀ, ਤੇਰੇ ਤੇ ਮੈਨੂੰ ਤਵਾਰੀ ਐ।
ਹਾਂ, ਤਵਾਰੀ ਹੈ।
ਕੁੜੇ ਦੇਖ ਲੈ, ਇੱਕ ਵਿਚੋਲਾ ਭੇਜਤਾ, ਪਹਿਲਾਂ ਤਾਂ ਕਿ ਉਹਨੇ ਹਾਂ ਕਰਤੀ ਮੁੰਡੇ ਵਾਲਿਆਂ ਨੇ, ਫੇਰ ਮੁੜ ਕੇ ਨਾ ਕਰਤੀ।
ਹੂੰ
ਲੈ ਦੱਸ ਵੀ ਤੇਰੀਆਂ ਫੁੱਟੀਆਂ ਨੇ ਮਾਸੀ ਨੂੰ ਵੀ ਤੂੰ ਕੋਈ ਚੱਜ ਦੇ ਬੰਦੇ ਨਾਲ ਗੱਲ ਕਰ।
ਹੂੰ। ਹਾਂ, ਚੱਜ ਦੇ ਨਾਲ ਕਰਾ, ਨਾਲੇ ਘਰ ਦੀ ਕੁੜੀ ਆ, ਕਿਹੜਾ ਕੋਈ ਬਗਾਨੀ ਆ, ਉਹੀ ਤਾਂ ਗੱਲ ਹੈ।
ਹੈ ਉਹੀ ਉਹੀ ਤਾਂ ਹੈ। ਨਾਲੇ ਫਿਰ ਹੁਣ ਮੇਰੀ ਗੱਲ ਸੁਣ, ਮੈਨੂੰ ਤਾਂ ਐਂ ਲੱਗਦਾ ਹੈ ਵੀ ਵਿਚੋਲੇ ਨੇ ਕੋਈ ਕਾਣ ਮੀਣ ਕਰਤੀ ਹੈ
ਹੂੰ। ਹਾਂ, ਵਿਚੋਲੇ ਤਾਂ ਤੈਨੂੰ ਪਤਾ ਹੀ ਅੱਜ ਕੱਲ ਬਸ ਇਹੋ ਜਿਹਾ ਕੁਛ ਹੀ ਆ।
ਅੱਜ ਕੱਲ। ਨਾਲੇ ਮੈਂ ਤਾਂ ਆ ਤੈਨੂੰ ਪਤਾ ਹੀ ਹੈ, ਅਗਲੇ ਨੂੰ ਕਿਹਾ ਸੀ ਭਾਈ ਚੱਲ ਜਿਹੜਾ ਤੁਹਾਡਾ ਲੈਣ ਦੇਣ ਬਣਦਾ ਹੈਗਾ ਮੈਂ ਉਦੋਂ ਵੱਧ ਦੇਵਾਂਗੀ, ਹਨਾ?
ਹਾਂ, ਵੀ ਆਪਾਂ ਦੇ ਦਾਂਗੇ, ਦੇਊਂਗੀ।
ਆਪਾਂ ਤਾਂ ਕਿਸੇ ਦਾ ਹੱਕ ਵੀ ਨਹੀਂ ਖਾਣ ਵਾਲੇ ਹੈਗੇ।
ਹਾਂ, ਤੈਂ ਵੀ ਕਿੱਥੇ ਲੈ ਕੇ ਖਾਣ ਵਾਲੇ।
ਹਾਂ ਬਸ ਫਿਰ ਹੁਣ ਭੈਣੇ ਮੇਰੀ ਗੱਲ ਸੁਣ, ਮੇਰੀ ਤਾਂ ਬਾਹਲੀ ਕਿਸਮਤ ਮਾੜੀ ਹੋਈ ਪਈ ਐ, ਮੈਂ ਤਾਂ ਕਿਸੇ ਨੂੰ ਦੱਸਣ ਜੋਕਰੀ ਵੀ ਨਹੀਂ ਹੈ।
ਬਹੁਤ ਮਾੜੀ ਗੱਲ ਕਰਦੀਆਂ ਨੇ ਭੈਣਾਂ ਅੱਜ ਕੱਲ। ਹਾਂ, ਦੱਸ, ਲੋਕ ਗੱਲਾਂ ਬਣਾਉਂਦੇ ਆ, ਫਿਰ ਅਗਲਾ ਕਹਿੰਦਾ ਹੂੰ ਫਿਰ ਕਰੀਆਂ ਵੀ ਨਹੀਂ ਜਾਂਦੀਆਂ।
ਉਹੀ ਐ, ਹੁਣ ਧੀ ਦਾ ਧਾਣਾ, ਇਹੀਆਂ ਗੱਲਾਂ ਕਿਸੇ ਕੋਲੇ ਕਰੀਆਂ ਨਹੀਂ ਜਾਂਦੀਆਂ, ਲੋਕ ਫੰਗਾਂ ਤੋਂ ਡਾਰਾਂ ਬਣਾ ਲੈਂਦੇ ਐ। ਹੈ ਦੇਖ, ਤੂੰ ਮੇਰੀ ਚੁੰਨੀ ਵੱਟ ਭੈਣ ਬਣੀ ਹੋਈ ਐ। ਹੈ ਹੁਣ ਇੱਥੇ ਪਿੰਡ 'ਚ ਮੈਂ ਹੋਰ ਤੈਨੂੰ ਪਤਾ ਕਿਸੇ ਨਾਲ ਕਦੇ ਦਿਲ ਦੀਆਂ ਗੱਲਾਂ ਨਹੀਂ ਕੀਤੀਆਂ, ਤੈਨੂੰ ਮੈਂ ਦੇਖ ਪਾਈ ਪਾਈ ਗੱਲ ਹਰੇਕ ਦੱਸਦੀ ਐ, ਹੈ ਕਿਉਂਕਿ ਮੈਨੂੰ ਤਾਂ ਤੇਰੇ ਤੇ ਇਮਾਨਦਾਰੀ ਐ ਵੀ ਤੂੰ ਮੇਰੀ, ਹਾਂ ਮੈਨੂੰ ਪਤਾ ਹੈ ਵੀ ਤੂੰ ਜਿੱਥੇ ਗੱਲ ਸੁਣ ਲਈ ਤੂੰ ਉੱਥੇ ਆਦੇ ਢਿੱਡ 'ਚ ਰੱਖਦੀ ਆ।
ਹਾਂ ਹਾਂ, ਕੋਈ ਨੀ ਕੋਈ ਨੀ, ਹਾਂ, ਦੱਸਦੀਆਂ। ਮਾਂ ਨਾ ਭੈਣੇ, ਮੈਂ ਤਾਂ ਗਾਹਾਂ ਗੂਹਾਂ ਵੀ ਨੀ ਸਿੰਦਰੇ ਗੱਲ ਗੁੱਲ ਕਰਦੀਆਂ। ਹਾਂ, ਰੱਖਦੀਆਂ, ਪਚਦੀ ਨੀ, ਇੱਕ ਤੋਂ ਦੋ ਦੋ ਬਣਾਉਂਦੇ ਆ।
ਅੱਜ ਕੱਲ ਲੋਕਾਂ ਦੀ ਗੱਲ ਪਚਦੀ ਵੀ ਨਹੀਂ ਹੈ। ਹਾਂ, ਐਂ ਕਰਦੇ ਹੈਗੇ।
ਹੂੰ
ਹੁਣ ਮੇਰੀ ਗੱਲ ਸੁਣ ਭੈਣੇ, ਮੈਂ ਤਾਂ ਹੁਣ ਮਾਸੀ ਦਾ ਸਭ ਦਾ ਖਹਿੜਾ ਛੱਡ ਦੂੰ। ਹੁਣ ਪਤਾ ਲੱਗ ਗਿਆ ਵੀ ਔਖੇ ਵੇਲੇ ਕੋਈ ਨਹੀਂ ਕਿਸੇ ਨਾਲ ਖੜਦਾ, ਕੋਈ ਰਿਸ਼ਤੇਦਾਰ ਨਹੀਂ ਕਿਸੇ ਦਾ ਹੈਗਾ।
ਹੂੰ। ਖੜਦਾ ਨਾ ਨਾ, ਕੋਈ ਖੜਦਾ ਨੀ।
ਹੈ ਸਭ ਤਮਾਸ਼ਾ ਦੇਖਣ ਵਾਲੇ ਆ।
ਹਾਂ
ਫੋਨ ਤਾਂ ਬਥੇਰੇ ਲਾ ਲੂ ਮੈਨੂੰ ਬਿੰਦਕ ਪਿੱਛੋਂ।
ਹਾਂ, ਜਦੋਂ ਲੋੜ ਪੈਂਦੀ ਉਦੋਂ ਨੀ ਚੱਕਦੇ।
ਹਾਂ ਹਾਂ, ਉਹ ਫੋਨ ਤੇ ਪਤਾ ਲੈ ਲੂ ਕੁੜੀ ਦਾ ਕੀ ਬਣਿਆ, ਕਿਤੇ ਗੱਲ ਚੱਲੀ ਕਿਤੇ ਨਾ ਚੱਲੀ।
ਹਾਂ।
ਮੈਨੂੰ ਬਥੇਰੇ ਮਿੱਠੇ ਪੋਚੇ ਮਾਰ ਦਿੰਦੀ ਐ। ਆ ਹੁਣ ਦੇ ਲੱਗਾ ਕੰਮ ਕਰਾਉਣ ਵੇਲੇ ਸਵਾਹ ਨਹੀਂ ਉੱਡਦੀ ਇਹਨਾਂ ਤੋਂ।
ਹੂੰ
ਹੈ ਹੁਣ ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਤੱਕ ਇਹੀ ਫਰਿਆਦ ਕਰਦੀ ਆਂ ਵੀ ਕਿਸੇ ਤੇ ਕੋਲੇ ਭਾਫ ਨਾ ਨਿਕਲੇ ਗੱਲ ਦੀ।
ਹੂੰ ਹੂੰ।
ਜੇ ਤੇਰੀ ਕਿਸੇ ਰਿਸ਼ਤੇਦਾਰੀ 'ਚ ਕੋਈ ਚੰਗਾ ਮੁੰਡਾ ਹੈਗਾ ਭਾਈ, ਤੂੰ ਮੈਨੂੰ ਤਾਂ ਦੱਸ ਪਾ ਦੇਖ।
ਭਾਲ ਲਾਂਗੇ, ਊਂ ਤਾਂ ਦੇਖ ਮੈਂ ਵਿਚੋਲਨ ਤੈਨੂੰ ਪਤਾ ਹੈ ਸਿੰਦਰੇ ਨਹੀਂ ਬਣੀ ਕਿਤੇ ਹਨਾ, ਵੀ ਚੱਲ ਆਪਦੀ ਘਰ ਦੀ ਗੱਲ ਹੈ, ਭਾਲ ਲਾਂਗੇ ਕੋਈ ਹਨਾ।
ਹੈ ਹਾਂ, ਉਹ ਤਾਂ ਪਤਾ ਹੈ। ਉਹੀ ਅੱਜ ਕੱਲ ਵਿਚੋਲਪੁਣਿਆ ਜੋ ਵੀ ਕੁਛ ਨਹੀਂ ਨਿਕਲਦਾ ਭੈਣੇ।
ਹੂੰ। ਕੁਛ ਨੀ ਨਿਕਲਦਾ, ਸਾਈਡ ਹੀ ਦੇ ਦਿੰਦੇ ਆ, ਵਿੱਚ ਵਿੱਚੋਂ ਕੁਛ ਹੋਰ ਹੁੰਦਾ।
ਹੁਣ ਆਪਾਂ ਅਗਲੇ ਦੀ ਸੈਦੀ ਦੇ ਦਿੰਨੇ ਆ, ਅਗਲਾ ਉੱਤੋਂ ਕੁਛ ਹੋਰ ਹੁੰਦਾ, ਵਿੱਚੋਂ ਕੁਛ ਹੋਰ ਨਿਕਲਦਾ।
ਹੈ। ਪਰ ਹਾਂ, ਪਰ ਹੁਣ ਮੇਰਾ ਨਾ ਮਨ ਡਰਦਾ ਹੈ, ਹੁਣ ਜਿਹੜੇ ਆ ਪੈਸੇ ਪੂਸੇ ਲੈ ਕੇ ਰਿਸ਼ਤੇ ਕਰਾਈ ਜਾਂਦੇ ਆ, ਅਗਲਿਆਂ ਦਾ ਪੈਸੇ ਤੱਕ ਮਤਲਬ ਹੈ।
ਭਾਲ ਲਾਂਗੇ ਕੋਈ ਰਿਸ਼ਤੇਦਾਰੀ ਚ ਹਨਾ, ਵਧੀਆ ਸਿਆਣਾ ਮੁੰਡਾ ਹੋਵੇ। ਕਰਦੇ ਨੇ।
ਇਹ ਹੁਣ ਮੈਨੂੰ ਤਾਂ ਹੈਗਾ ਮੇਰੀ ਧੀ ਪਹਿਲਾਂ ਨਰਕ ਚੋਂ ਨਿਕਲੀ ਹੈ, ਗਾਹਾਂ ਹੈ ਜਾਂ ਨਾ ਟੱਕਰ ਜੀ ਹੈ।
ਹਾਂ, ਨਾ ਕੋਈ ਨਾ ਕੋਈ ਰਿਸ਼ਤੇਦਾਰੀ ਚ ਭਾਲ ਲਾਂਗੇ ਮੁੰਡਾ, ਕੋਈ ਮਾਸੀ ਮੂਸੀ ਦਾ ਮੁੰਡਾ ਹੁੰਦਾ ਹੈ।
ਹਾਂ, ਦੇਖ ਤੂੰ ਆਪਦੀ ਕੋਈ ਤੇਰੀ ਭੂਆ ਫੁੱਫੀ ਕੋਈ ਹੁੰਦੀ ਹੈ, ਅਗਲੇ ਨੂੰ ਚੱਲ ਸਕੀਰੀ 'ਚ ਫੇਰ ਵੀ ਪਤਾ ਹੁੰਦਾ ਹੈਗਾ ਹੈ, ਆਪਾਂ ਮਿਲਦੇ ਵਰਤਦੇ ਆ, ਉੱਥੇ ਸਾਰੀ ਤਸੱਲੀ ਹੁੰਦੀ ਹੈਗੀ ਹੈ।
ਹਾਂ ਹਾਂ, ਫਰਕ ਹੁੰਦਾ ਹੈ ਰਿਸ਼ਤੇਦਾਰੀ ਦਾ, ਮਿਲਤਦੇ ਵਰਤਦੇ ਨਾ। ਕੋਈ
ਕੁੜੀ ਅੱਡ ਭੁੱਜੀ ਪਈ ਹੈਗੀ, ਉਹ ਜਵਾਕੜੀ ਕਹਿੰਦੀ ਹੈ ਮਾਂ ਜੇ ਮੇਰੇ ਕਰਮਾਂ 'ਚ ਸੁੱਖ ਹੁੰਦਾ ਤਾਂ ਮੈਨੂੰ ਪਹਿਲਾਂ ਹੀ ਮਿਲ ਜਾਂਦਾ ਹੈ।
ਪਹਿਲਾਂ ਹੀ ਮਿਲਦਾ ਹੈ। ਜਵਾਕਾਂ ਨੂੰ ਫਿਰ ਹੋ ਜਾਂਦਾ ਹੈ।
ਉਹਨੂੰ ਵੀ ਕੋਈ ਦੋਸ਼ ਨਹੀਂ ਹੈਗਾ, ਉਹ ਤਾਂ ਹੁਣ ਕਹਿੰਦੀ ਹੈ ਵੀ ਮੈਂ ਅਹ, ਕ- ਮੇਰਾ ਕਿਤੇ ਹੀ ਨਾ ਕਰ, ਜੇ ਤੈਨੂੰ ਮੇਰਾ ਬੋਝ ਲੱਗਦਾ ਹੈਗਾ ਮਾਂ ਮੈਂ ਤਾਂ ਚੱਕ ਕੇ ਚੁੰਨੀ ਘਰੋਂ ਤੁਰ ਜਾਂਦੀ ਆ।
ਹੂੰ, ਦੋਸ ਨੇ।
ਹੁਣ ਦੱਸ ਆਏ ਫਿਰ ਮੇਰਾ ਢਿੱਡ ਮੱਚ ਜਾਂਦਾ ਹੈ, ਜਵਾਕੜੀ ਕਿੱਥੇ ਜਾਵੇ ਹੈ।
ਨਾ ਨਾ, ਕੋਈ ਨਾ, ਮੱਚਦਾ ਹੈ ਮਾਵਾਂ ਦਾ ਫਿਰ ਤੈਨੂੰ ਪਤਾ ਹੀ ਹੈ। ਹਾਂ, ਕਿੱਥੇ ਜਾਵੇ।
ਹੁਣ ਬਸ ਫਿਰ ਮੈਨੂੰ ਤਾਂ ਹੀ ਹੈਗਾ ਵੀ ਚੱਲ ਭਾਈ ਤੂੰ ਕਿਤੇ ਨਾ ਕਿਤੇ ਦੱਸ ਪਾ ਭੈਣ ਬਣ ਕੇ।
ਹੂੰ। ਕੋਈ ਨਾ, ਊਂ ਤਾਂ ਮੈਂ ਕਿਤੇ ਦੇਖਦੇ ਸਿੰਦਰੇ ਵਿਚੋਲਣ ਇੰਨੇ, ਤੈਨੂੰ ਪਤਾ ਹੀ ਹੈ ਰਿਸ਼ਤੇ ਰੁਸ਼ਤੇ ਕਾਹਨੂੰ ਕਰਾਉਂਦੀ ਆ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਹੈ।
ਕੋਈ ਨਾ, ਤੇ ਆਪਾਂ ਰਿਸ਼ਤੇਦਾਰੀ ਚ ਲੱਭ ਲਾਂਗੇ ਕੋਈ ਕੋਈ।
ਹਾਂ, ਸਹੁੰ ਲੱਗੇ ਜਿਹੇ ਜੀ ਮੇਰੀ ਕੁੜੀ ਨੂੰ ਹਰੇ ਪਾ ਦੇਂਗੀ ਨਾ, ਤੈਨੂੰ ਸੌ ਗਊਆਂ ਜਿੰਨਾ ਪੁੰਨ ਲੱਗੂਗਾ।
ਹਾਂ, ਨਾ ਕੋਈ ਨਾ, ਉਹ ਵੀ ਮੇਰੀ ਤੇਰੀ ਕੁੜੀ ਹੋਈ ਕਿ ਮੇਰੀ ਹੀ, ਜਦੋਂ ਆਪਾਂ ਧਰਮ ਦੀਆਂ ਭੈਣਾਂ ਹੀ ਬਣ ਗਈਆਂ।
ਹਾਂ, ਉਹੀ ਹੈ। ਹੁਣ ਮੇਰੀ ਧੀ ਤਾਂ ਤੈਨੂੰ ਪਤਾ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਹੈ ਜਵਾਕੜੀ ਹੈ, ਇੰਨੀ ਨਰਮ ਹੈ ਭਾਈ, ਸਾਰੇ ਕੰਮਾਂ ਦੀ ਕਰੇਂਦੀ ਹੈ।
ਪਤਾ ਹੈ ਤੇ ਖਾਂ। ਕੋਈ ਨਾ ਕੋਈ ਨਾ, ਕਰੇਂਦੀ ਐ ਲੈ ਹੋਰ ਸਾਰੇ ਕੰਮ।
ਹਾਂ, ਤੈਨੂੰ ਕੋਈ ਲਾਂਭਾ ਨਹੀਂ ਦਵਾਉਂਦੀ ਉਹ।
ਨਾ ਕੋਈ ਨਾ, ਰਿਸ਼ਤੇਦਾਰੀ ਚ ਆਪਾਂ ਭਾਲਾਂਗੇ ਕੋਈ ਮੁੰਡਾ ਵਧੀਆ ਕਰਾ ਲੈ।
ਹਾਂ ਹਾਂ, ਬਸ ਮੈਂ ਤਾਂ ਹੁਣ ਮਾਸੀ ਨੂੰ ਫੋਨ ਹੀ ਨਹੀਂ ਕਰਦੀ, ਮੇਰਾ ਤਾਂ ਚਿੱਤ ਲੈ ਗਿਆ। ਹੁਣ ਦੇਖੀ ਅਹ ਹੁਣ ਮੌਕੇ ਤੇ ਫੋਨ ਨਹੀਂ ਚੱਕਦੀ, ਉਹਨੂੰ ਪਤਾ ਨਾ ਵੀ ਮੈਂ ਇਹਦੇ ਨਾਲ ਕੀ ਚਾਰ ਸੌ ਵੀਹ ਕਰਤੀ ਹੈ, ਵੀ ਮੇਰੇ ਨਾਲ ਹੁਣ ਕਾਹਦੀਆਂ ਖੇਡਾਂ ਖੇਡਦੀ ਹੋ, ਮੈਂ ਤਾਂ ਉਹੀ ਰੱਬ ਦੀ ਤਪਾਈ ਪਈ ਆ ਹੈਂ।
ਹਾਂ, ਚੱਕਦੀ ਕਰਦੀਆਂ ਹੀ ਹਾਂ, ਖੇਡਦੀਆਂ ਤਪਾਈ ਪਈਆਂ,
ਇੱਕ ਦੁੱਖ ਚੋਂ ਨਿਕਲਦੀ ਆ, ਦੂਜਾ ਫੇਰ ਆ ਜਾਂਦਾ ਹੈਗਾ ਹੈ।
ਫੇਰ ਆ ਜਾਂਦਾ ਹੈ, ਉਹੀ ਤਾਂ ਹੈ ਨਾਲੇ।
ਬਸ ਉਹੀ ਗੱਲ ਹੈ ਵੀ ਆਲਾ ਕਹਿੰਦੇ ਹੁੰਦੇ ਆ ਵੀ ਜਾਂ ਰਾਹ ਪਿਆ ਜਾਣੀ ਹੈ ਜਾਂ ਬਾਹ ਪਿਆ ਪੈ ਜਾਣੀ ਹੈ।
ਜਾਂ ਬਾਹ ਪਾਏ ਤੋਂ ਜਾਣੀ ਹੈ, ਸਹੀ ਗੱਲ ਆ, ਬਾਹ ਪਾਏ ਤੋਂ ਜਾਣੀ ਹੈ।
ਹੈਂ। ਹਾਂ।